ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANA ਵਾਲਾ। ਬਹੁਤ ਬਹੁਤ ਧੰਨਵਾਦ ਜੀ ਮਾਨ ਸਰਕਾਰ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸਾਡੇ ਹਲਕਾ ਜੈਤੋ ਦੇ MLA ਸਾਹਿਬ ਅਮੋਲਕ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੰਮ ਕਰਵਾ ਰਹੇ ਨੇ ਪਿੰਡ ਦਬੜੀਖਾਨੇ ਦੇ ਵਿੱਚ। ਕਾਫੀ ਲੰਮੇ ਸਮੇਂ ਤੋਂ ਜਿਹੜੀ ਕੋਠੇ ਬਠਿੰਡੇ ਵਾਲਿਆਂ ਨੂੰ ਜਿਹੜੀ ਪਾਈਪਲਾਈਨ ਪਈ ਸੀ ਅਤੇ ਇਹ ਪਾਈਪਲਾਈਨ ਜਦੋਂ ਵਾਟਰ ਵਰਕਸ ਬਣਿਆ ਸੀ ਉਦੋਂ ਪੈ ਚੁੱਕੀ ਸੀ, ਪਰ ਉਸ ਪਾਈਪਲਾਈਨ ਦੇ ਵਿੱਚ ਨਾ ਦੋਸਤੋ ਜਿਹੜੇ ਕਨੈਕਸ਼ਨ ਜ਼ਿਆਦਾ ਹੋਣ ਦੇ ਕਾਰਨ ਪਾਣੀ ਜਿਹੜਾ ਕਲੀਅਰ ਉਹਨਾਂ ਘਰਾਂ ਤੱਕ ਨਹੀਂ ਪਹੁੰਚ ਸਕਿਆ, ਪਾਣੀ ਥੋੜ੍ਹਾ ਜਾਂਦਾ ਸੀ, ਗੱਲ ਬਣੀ ਨਹੀਂ। ਹੁਣ ਉਹਨਾਂ ਘਰਾਂ ਨੂੰ ਸਪੈਸ਼ਲ ਨਵੀਂ ਪਾਈਪਲਾਈਨ ਪਾ ਕੇ ਦੇ ਰਹੇ ਹਾਂ ਅਤੇ ਇਹ ਪਾਈਪਲਾਈਨ ਦਾ ਜਿਹੜਾ ਗੇਟ ਵਾਲ ਅੱਡ ਲੱਗ ਜਾਣਾ। ਸੋ 10 ਮਿੰਟ 15 ਮਿੰਟ ਜਿੰਨੇ ਵੀ ਉਹਨਾਂ ਦੇ ਬਣਨਗੇ ਉਹਨਾਂ ਨੂੰ ਪਾਣੀ ਮਿਲੂਗਾ, ਬਹੁਤ ਵਧੀਆ ਕਲੀਅਰ ਪਾਣੀ ਮਿਲੂਗਾ, ਸਾਫ਼ ਸੁਥਰਾ ਪਾਣੀ ਪੀਣ ਦੇ ਲਈ। ਸੋ ਧੰਨਵਾਦ ਆ ਸਾਡੇ ਸਾਰੇ ਭਰਾਵਾਂ ਦਾ ਅਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਸਮੁੱਚੀ ਗ੍ਰਾਮ ਪੰਚਾਇਤ ਜੀਵਨ ਸਿੰਘ ਵਾਲੇ ਦਾ ਵੀ ਧੰਨਵਾਦ ਕਰਾਂਗੇ। ਵਧੀਆ ਕੰਮ ਹੋ ਰਿਹਾ ਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ।